ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਮਨੀਸ਼ ਸੋਡੀਆਂ ਨੇ ਅਤੇ ਆ ਜਿਹੜੇ ਅਖੋਤੀ ਇਨਕਲਾਬੀ ਬਦਲਾਵ ਵਾਲੇ ਜਿਹੜੇ ਝਾੜੂ ਪਾਰਟੀ ਦੇ ਵਰਕਰ ਲੀਡਰ ਇਹਨਾਂ ਨੇ ਹੁਣ ਅਸਲੀ ਰੰਗ ਦਿਖਾਤੇ ਆਪਣੇ ਇਹਦਾ ਮਤਲਬ ਇਹਨਾਂ ਦਾ ਜਿਹੜਾ ਇਨਕਲਾਬ ਦਾ ਨਾਰਾ ਸੀ ਉਹ ਬਿਲਕੁਲ ਫਰਜ਼ੀ ਸੀਗਾ ਝੂਠਾ ਸੀ ਔਰ ਜਿਹੜਾ ਬਦਲਾਵ ਲਿਆਉਣਾ ਚਾਹੁੰਦੇ ਸੀਗੇ ਉਹ ਬਿਲਕੁਲ ਇੱਕ ਮਹਿਸ ਡਰਾਮਾ ਸੀ ਪੰਜਾਬ ਦੇ ਲੋਕਾਂ ਨਾਲ ਵੋਟਾਂ ਲੈਣ ਲਈ ਜਿੱਤਣ ਲਈ ਸਰਕਾਰ ਬਣਾਉਣ ਲਈ ਅਸਲ ਜਿਹੜੀ ਇਹਨਾਂ ਦੀ ਕੀ ਕਹਿੰਦੇ ਹੈ ਕਿ ਤੁਸੀਂ ਵਤੀਰਾ ਕਹਿ ਲਓ ਇਹਨਾਂ ਦੀ ਮਾਨਸਿਕਤਾ ਕਹਿ ਲਓ ਇਹਨਾਂ ਦੀ ਵਿਚਾਰਧਾਰਾ ਕਹਿ ਲਓ ਵਿੱਚੇ ਕੇਜਰੀਵਾਲ ਦੀ ਕਿ ਕੇਜਰੀਵਾਲ ਤੋਂ ਬਗੈਰ ਮਨੀਸ਼ 소ਡਿਆ ਪੰਜਾਬ ਦਾ ਇਨਚਾਰਜ ਨਹੀਂ ਰੱਖ ਸਕਦਾ ਇੱਕ ਇੱਕ ਸ਼ਬਦ ਜਿਹੜਾ ਕਿਹਾ ਜਾ ਰਿਹਾ ਮਨੀਸ਼ 소ਡਿਆ ਦਾ ਇਹ ਸਮਝਿਆ ਜਾਣਾ ਚਾਹੀਦਾ ਕਿ ਇਹ ਕੇਜਰੀਵਾਲ ਵੱਲੋਂ ਪ੍ਰਵਾਨਿਤ ਬਿਆਨ ਹੈ ਉਸ ਦਿਨ ਉਹਨੇ ਜਿਹੜਾ ਔਰਤਾਂ ਦਾ ਕੱਟ ਕੀਤਾ ਮਹਿਲਾ ਸਾਡੀਆਂ ਸਤਕਾਰਯੋਗ ਬੀਬੀਆਂ ਭੈਣਾਂ ਜਿਹੜੀਆਂ ਜੁੜੀਆਂ ਆਮ ਆਦਮੀ ਪਾਰਟੀ ਨਾਲ ਉਹਨਾਂ ਦਾ ਕੱਟ ਸੀਗਾ ਔਰਤਾਂ ਨੂੰ ਕਹਿ ਰਿਹਾ ਪੰਜਾਬ ਦੀਆਂ ਜਿਹੜੀਆਂ ਬਹਾਦਰ ਔਰਤਾਂ ਨੇ ਉਹਨਾਂ ਦਾ ਇਤਿਹਾਸ ਬਾਰੇ ਮੈਂ ਬਾਤ ਸਿਕਰ ਕਰਦਾ ਕਹਿੰਦਾ ਹੁਣ ਆਪਾਂ ਅਗਲੀ 2027 ਦੀ ਇਲੈਕਸ਼ਨ ਹਰ ਸ਼ੀਲੇ ਜਿੱਤਣੀ ਆ ਮਤਲਬ ਕਿ ਹੁਣ ਸੱਤਾ ਤੋਂ ਬਗੈ ਨਹੀਂ ਰਹਿ ਸਕਦੇ ਇਹ ਲੋਕ ਕਿਉਂਕਿ ਦਿੱਲੀੋਂ ਤਾਂ ਨਕਾਰ ਦਿੱਤੇ ਗਏ ਨੇ ਔਰ ਨਕਾਰੇ ਹੋਏ ਲੀਡਰ ਸਾਡੀਆਂ ਭੈਣਾਂ ਬੀਬੀਆਂ ਔਰਤਾਂ ਜਿਨ੍ਹਾਂ ਦਾ ਬਹੁਤ ਸੁਨਹਿਰੀ ਇਤਿਹਾਸ ਹੈ ਪੰਜਾਬ ਦੇ ਇਤਿਹਾਸ ਵਿੱਚ ਬੜਾ ਯੋਗਦਾਨ ਹੈ ਉਹਨਾਂ ਨੂੰ ਕਹਿੰਦਾ ਸਾਮ ਧਾਮ ਦੰਡ ਭੇਦ ਕੁਝ ਕਰਨਾ ਪਵੇ ਲੜਾਈ ਝਗੜਾ ਕੁਐਸਚਨ ਆਨਸਰ ਹਮਨੇ ਤਾਂ ਸੱਤਾ ਲੈ ਨਹੀਂ ਲੈਣੀ ਹੈ ਕੀ ਆਪ ਤਿਆਰ ਹੋ ਹੁਣ ਇੱਥੇ ਦੋ ਗੱਲਾਂ ਮੈਂ ਕਹਿਣਾ ਚਾਹੁੰਨਾ ਜਿਨੀਆਂ ਮੇਰੇ ਦੋ ਤਿੰਨ ਗੱਲਾਂ ਮੈਂ ਧਿਆਨ ਚਾਹੀਆਂ ਇੱਕ ਤਾਂ ਇਹ ਆ ਕਿ ਮਨੀਸ਼ ਸੋਢੀਏ ਦੀ ਕੀਤੀ ਹੋਈ ਜਿਹੜੀ ਰਣਨੀਤੀ ਆ ਉਹਦਾ ਪਹਿਲਾ ਨਮੂਨਾ ਕੱਲ ਰਾਤ ਪੇਸ਼ ਹੋ ਗਿਆ ਜਦੋਂ ਬਲਜਿੰਦਰ ਕੌਰ ਐਮ ਐਲ ਏ ਦੇ ਪਰਿਵਾਰ ਤੇ ਦੋਸ਼ ਲੱਗ ਰਹੇ ਨੇ ਡਾਇਰੈਕਟਲੀ ਤਲਵੰਡੀ ਸਾਬੋ ਤੋਂ ਉਹਨਾਂ ਦੇ ਇੱਕ ਉਹਨਾਂ ਦੇ ਹਲਕੇ ਦਾ ਇੱਕ ਕਾਂਗਰਸ ਪਾਰਟੀ ਨਾਲ ਤਾਲੁਕ ਰੱਖਣ ਵਾਲਾ ਵਰਕਰ ਆ ਦਿਲਵਾਰ ਸਿੰਘ ਉਹਨੂੰ ਪਟਿਆਲੇ ਘੇਰ ਕੇ ਇੱਕ ਥਾਬੇ ਦੇ ਉੱਤੇ ਉਹ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਉਹਦੇ ਜਾਲਮਾਨਾ ਤਰੀਕੇ ਨਾਲ ਲੱਤਾਂ ਮਹਾਂ ਤੋੜਦੀਆਂ ਉਹ ਰਜਿੰਦਰਾ ਹਸਪੀਟਲ ਪਟਿਆਲੇ ਦਾਖਲ ਆ ਔਰ ਇਹ ਕਿਵੇਂ ਇਹ ਕਿਉਂ ਹੋਇਆ ਕਿਉਂਕਿ ਹੁਣ ਸਾਰੇ ਪੰਜਾਬ ਦੇ ਜਿਹੜੇ ਆ ਬੋਕਰ ਪਾਰਟੀ ਦੇ ਥੱਲੇਲੇ ਪੱਧਰ ਦੇ ਜਿਹੜੇ ਬੰਦੂਆ ਮਜ਼ਦੂਰ ਟਾਈਪ ਲੀਡਰ ਨੇ ਵਰਕਰ ਨਹੀਂ ਵਲੰਟੀਅਰ ਨਹੀਂ ਜਿਹੜੇ ਲੀਡਰ ਨੇ ਉਹਨਾਂ ਨੂੰ ਇਹ ਸੁਣਿਆ ਦਿੱਤਾ ਸਿਸੋੜੀਏ ਤੇ ਕੇਚਰੀਵਾਲ ਨੇ ਕਿ ਦੱਬ ਦਿਓ ਠੋਕ ਦਿਓ ਕਹਿੰਦਾ ਸੀ ਹਰਪਾਲ ਚੀਮਾ ਪ੍ਰਤਾਪ ਸਿੰਘ ਬਾਜਵਾ ਨੂੰ ਲੀਡਰ ਬਣ ਤੈਨੂੰ ਠੋਕ ਕੇ ਰੱਖ ਦੂੰਗਾ ਦੋਸਤੋ ਇਹ ਨੇ ਅਸਲ ਅ ਫਰਜੀ ਬਦਲਾਵ ਵਾਲੇ ਬੰਦੇ ਔਰ ਇਥੋਂ ਗੱਲ ਹੁਣ ਸ਼ੁਰੂ ਹੋ ਗਈ ਹੈ ਔਰ ਹੁਣ ਆਗੀ ਗੱਲ ਦੋ ਮੈਂ ਕਹਿਣਾ ਚਾਹੁੰਦਾ ਜਿਹੜੀਆਂ ਭੈਣਾਂ ਬੈਠੀਆਂ ਸੀਗੀਆਂ ਉੱਥੇ ਉਸ ਇਕੱਠ ਵਿੱਚ ਮੇਰੀਆਂ ਸਤਕਾਰਯੋਗ ਬੀਬੀਆਂ ਭੈਣੋਂ ਤੁਹਾਡੇ ਚੋਂ ਕਿਸੇ ਨੂੰ ਖੜ ਕੇ ਟੋਕਣਾ ਚਾਹੀਦਾ ਸੀ ਅਰਬੀ ਮਨੀਸ਼ ਸੋਡਿਆ ਜਿਹੜਾ ਤਕਰੀਰ ਕਰ ਰਿਹਾ ਸੀ ਜਿਹੜਾ ਹੰਕਾਰਿਆ ਹੋਇਆ ਨਕਾਰਿਆ ਹੋਇਆ ਦਿੱਲੀ ਦਾ ਲੀਡਰ ਕਿਉਂਕਿ ਸਾਡਾ ਇਤਿਹਾਸ ਕੀ ਕਹਿੰਦਾ ਇੱਕ ਵਾਰ ਜਰਾ ਝਾਤ ਮਾਰੋ ਮਾਈ ਭਾਗੋ ਦੀ ਕੰਟਰੀਬਿਊਸ਼ਨ ਵਿੱਚ 1705 ਚ ਜਿਹੜੇ ਉਹ ਜਿਹੜੇ 40 ਮੁਕਤੇ ਅਲਟੀਮੇਟਲੀ ਕਰਾਰ ਦਿੱਤੇਗੇ ਉਹਦੇ ਚ ਮਾਈ ਭਾਗੋ ਦਾ ਬਹੁਤ ਵੱਡਾ ਰੋਲ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉੱਥੇ ਲੜਾਈ ਲੜੀ ਤਾਂ ਉਦੋਂ ਜਿਹੜੇ ਜਿਹੜੇ ਪਹਿਲਾਂ ਵਿਦਾਵਾ ਦੇ ਗਏ ਸੀਗੇ ਗੁਰੂ ਸਾਹਿਬ ਨੂੰ ਉਹ ਚਾਲੀਆਂ ਨੂੰ ਉਹਨੇ ਮੋਟੀਵੇਟ ਕੀਤਾ ਆਪ ਮੋੜੇ ਲੱਗੀ ਤੇ ਮੁਗਲ ਫੌਜਾਂ ਦੇ ਨਾਲ ਉਸਨੇ ਡਟ ਕੇ ਲੜਾਈ ਲੜੀ ਇਹ ਹੈ ਸਾਡੀ ਔਰਤ ਦਾ ਇਸਤਰੀ ਦਾ ਇਤਿਹਾਸ ਪੰਜਾਬ ਦੇ ਜਿਹੜਾ ਵਿਰਸਾ ਵਾ ਉਥੇ ਉਹਨਾਂ ਚ ਕੋਈ ਸ਼ਾਇਦ ਇੱਕ ਮਾਈ ਭਗੋ ਦੀ ਕੋ ਚੇਲੀ ਬੈਠੀ ਹੁੰਦੀ ਤੇ ਉਸ ਨੂੰ ਟੋਕਣਾ ਚਾਹੁੰਦਾ ਸੀਗਾ ਸਿਸੋਡਿਆ ਜੀ ਤੁਸੀਂ ਪੰਜਾਬ ਵਿੱਚ ਆਣ ਕੇ ਸਾਨੂੰ ਕੀ ਸਿਖਾ ਰਹੇ ਹੋ ਕੀ ਪੜਾ ਰਹੇ ਹੋ ਸਾਮ-ਦਾਮ ਸਾਮ ਮਤਲਬ ਕਿ ਪਹਿਲਾਂ ਕੋਸ਼ਿਸ਼ ਕਰੋ ਪ੍ਰੈਸ਼ਰ ਪ੍ਰਸ਼ਪ ਰਾਕੇ ਮਨਾਉਣ ਦੀ ਧਾਮ ਪੈਸਾ ਦਿਓ ਦਬ ਕੇ ਜੇ ਪੈਸੇ ਨਾਲ ਕਿਸੇ ਨੂੰ ਪ੍ਰੇਰਿਆ ਜਾ ਸਕਦਾ ਧਾਮ ਲਗਾਓ ਉਹਦਾ ਡੰਡ ਡੰਡ ਦਾ ਸ਼ਿਕਾਰ ਮੈਂ ਬੈਠਾ ਸੁਪਾਲ ਸਿੰਘ ਖੇਰਾ ਪੰਜ ਮੁਕਦਮੇ ਛੇ ਵਾਂ ਫਿਰ ਤਿਆਰ ਸਾਰੀ ਆਪੋਜੀਸ਼ਨ ਤੇ ਮੁਕਦਮੇ ਜਿਹੜਾ ਬੋਲਦਾ ਉਹਦਾ ਮੂੰਹ ਚ ਬੰਦ ਕਰਾਉਣ ਲਈ ਪੁਲਿਸ ਦਾ ਹਮਲਾ ਇਹਨਾਂ ਨੇ ਕੋਈ ਵਿਰੋਧੀ ਤੇ ਤਾਂ ਚਲੋ ਉਹਨਾਂ ਨੂੰ ਤਾਂ ਨਿਸ਼ਾਨੇ ਤੇ ਲਿਆ ਹੀ ਲਿਆਵਾ ਜਿਹੜਾ ਕੋਈ ਆਮ ਸਧਾਰਨ ਐਕਟਿਵਿਸਟ ਹੈ ਕੋਈ ਚੰਗਾ ਆਦਮੀ ਜਿਹੜਾ ਪੰਜਾਬ ਦੀ ਹਿੱਤ ਦੀ ਗੱਲ ਕਰਦਾ ਚੱਕ ਲੋ ਢਾ ਲੋ ਦਿੱਲੀੋਂ ਚੱਕਣਾ ਪਵੇ ਤਾਂ ਵੀ ਢਾ ਲੋ ਜੇ ਕਿਤੇ ਨੂੰ ਹੋਰ ਪੰਜਾਬ ਪੁਲਿਸ ਦੇ ਰਾਹੀਂ ਚੱਕਣਾ ਪਵੇ ਮੇਰੇ ਤੇ 9 9.5 ਸਾਲ ਪੁਰਾਣੇ ਝੂਠੇ ਮੁਕਦਮੇ 'ਚ ਮੈਨੂੰ ਜੇਲ੍ਹ 'ਚ ਰੱਖਿਆ ਜਿਹਦੇ 'ਚ ਆਪ ਗਵਾਈ ਭਗਵੰਤ ਮਾਨ ਨੇ ਦਿੱਤੀ ਇਸੇ ਤਰ੍ਹਾਂ ਹੀ ਬੀਬੀ ਅਨੂਪ ਕੌਰ ਦਾ ਬਹੁਤ ਵੱਡਾ ਇਤਿਹਾਸ ਜਦੋਂ ਮੁਗਲਾਂ ਨੇ ਸਾਡੇ ਤੇ ਨਸਲਕੁਸ਼ੀ ਕੀਤੀ ਬੀਬੀ ਦਲੇਰ ਕੌਰ ਜੀ ਸਰਦਾਰਨੀ ਸਦਾ ਕੌਰ ਤੁਸੀਂ ਸਾਰੇ ਜਾਣਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਉਹਨਾਂ ਦਾ ਕਿੱਡਾ ਇੱਕ ਵੱਡਾ ਰੋਲ ਸੀ ਮਤਲਬ ਸਾਰੇ ਖਾਲਸਾ ਰਾਜ ਨੂੰ ਇਕੱਠੇ ਰੱਖ ਕੇ ਔਰ ਤਗੜੇ ਹੋ ਕੇ ਮਹਾਰਾਣੀ ਜੀਨਦ ਕੌਰ ਜੀ ਮਹਾਰਾਣੀ ਜਿੰਦਾ ਜਿਹਨੂੰ ਆਪਾਂ ਕਹਿੰਦੇ ਆ ਇਸੇ ਤਰ੍ਹਾਂ ਰਾਨੀ ਸਾਹਿਬ ਕੌਰ ਜੀ ਬੀਬੀ ਸਾਹਿਬ ਕੌਰ ਜੀ ਗੁਲਾਬ ਕੌਰ ਜੀ ਜਿਹੜੀ ਕਿ ਗਦਰ ਮੂਵਮੈਂਟ ਵਿੱਚ ਉਹਨਾਂ ਦਾ ਬਹੁਤ ਵੱਡਾ ਰੋਲ ਸੀਗਾ ਇਹ ਸਾਡੀਆਂ ਔਰਤਾਂ ਦਾ ਮਿਸਟਰਸ ਸੁਸੋਡਿਆ ਇਤਿਹਾਸ ਆ ਜਿਹਨਾਂ ਨੂੰ ਪੂ ਸੁਖਾ ਰਿਹਾ ਨਾ ਕਿ ਸਾਮ-ਦਾਮ ਢੰਡ ਭੇਦ ਲੜਾਈ ਝਗੜਾ ਕੁਐਸਚਨ ਆਨਸਰ ਉਥੇ ਉਹ ਸੌਟ ਔਰ ਸਭ ਤੋਂ ਨਿਮੋਸ਼ੀ ਦੀ ਗੱਲ ਸੀ ਕਿ ਭਗਵੰਤ ਮਾਨ ਤੇ ਅਮਨੂ ਰੋੜਾ ਉਥੇ ਬੈਠੇ ਸੀਗੇ ਚਲੋ ਹੋ ਸਕਦਾ ਸਾਡੀਆਂ ਭੈਣਾਂ ਕੋਈ ਡਰ ਸਕਦੀਆਂ ਨੇ ਕਿ ਬੜੀ ਤਾਕਤ ਹੈ ਇਹਨਾਂ ਦੇ ਕੋਲ ਸਾਰੀ ਪੁਲਿਸ ਇਹਨਾਂ ਦੇ ਕੋਲ ਆ ਸਾਡੇ ਤੇ ਕਿਤੇ ਕੋਈ ਗਲਤ ਕਾਰਵਾਈ ਨਾ ਕਰਾਉਣ ਚੀਫ ਮਿਨਿਸਟਰ ਨੂੰ ਆਮ ਆਦਮੀ ਪਾਰਟੀ ਦਾ ਪ੍ਰੈਜ਼ੀਡੈਂਟ ਨੂੰ ਉਥੇ ਟੁਕਣਾ ਚਾਹੀਦਾ ਸੀ ਸੁਸੋਦੀਏ ਨੂੰ ਥੱਲੇ ਬੈਠੇ ਸੀਗੇ ਆਪਸ ਵਿੱਚ ਹੱਸ ਰਹੇ ਸੀ ਮਸਕਰੀਆਂ ਕਰ ਰਹੇ ਸੀ ਕਿ ਤਾੜੀਆਂ ਨਹੀਂ ਮਾਰੀਆਂ ਇਹਨਾਂ ਨੇ ਤਾੜੀਆਂ ਬਾਕੀਆਂ ਵਿਚਾਰੀਆਂ ਸਾਡੀਆਂ ਭੈਣਾਂ ਤੋਂ ਮਰਵਾਈਆਂ ਗਈਆਂ ਲੇਕਿਨ ਇਹਨਾਂ ਨੂੰ ਟਕਣਾ ਚਾਹੀਦਾ ਸੀ ਸਸੋਟੀਆਂ ਨੂੰ ਔਰ ਸਸੋਟੀਆਂ ਨੂੰ ਮੈਂ ਕਹਿਣਾ ਚਾਹਣਾ ਵਿੱਚ ਇੱਕ ਇਜਰੀਵਾਲ ਨੂੰ ਕਿ ਪਹਿਲਾ ਪੰਜਾਬ ਦਾ ਇਤਿਹਾਸ ਫਰੋਲੋ ਚੰਗੀ ਤਰ੍ਹਾਂ ਨਾਲ ਇਹ ਕੌਣ ਨੇ ਲੋਕ ਇਹ ਉਹ ਲੋਕ ਨੇ ਜਿਨ੍ਹਾਂ ਨੇ ਅਬਦਾਲੀ ਤੋਂ ਨਹੀਂ ਡਰੇ ਦੁਰਾਨੀਆਂ ਤੋਂ ਨਹੀਂ ਡਰੇ ਇੱਥੇ ਮੀਰ ਮੰਨੂ ਨੇ ਆਪਣੀ ਪੂਰੀ ਦਤਰੀ ਚਲਾਈ ਸਾਡੇ ਛੋਟੇ-ਛੋਟੇ ਸਹਿਬਜ਼ਾਦਿਆਂ ਨੇ ਨੀਹਾਂ 'ਚ ਚਿੰਨਾ ਪਰਮਾਨ ਕੀਤਾ ਪਰ ਉਸ ਵਕਤ ਦੇ ਸਰੰਦ ਦੇ ਗਵਰਨਰ ਦੀ ਤਾਨਾਸ਼ਾਹੀਨ ਕਬੂਲ ਨਹੀਂ ਕੀਤੀ ਇਸੇ ਤਰ੍ਹਾਂ ਹੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਜਿਸ ਵੇਲੇ ਕਹਿੰਦੇ ਸੀ ਨਾ ਕਿ ਸਾਰੇ ਹੁਣ ਖਤਮ ਕਰਤੇ ਅਸੀਂ ਸਿੱਖ ਤੇ ਦੋ ਸਿੱਖਾਂ ਨੇ ਖੜ ਕੇ ਨਾਕਾ ਲਾਇਆ ਮਾਝੇ ਦੀ ਧਰਤੀ ਤੇ ਗਰਜਾ ਸਿੰਘ ਤੇ ਬੂਤਾ ਸਿੰਘ ਨੇ ਉਹਨਾਂ ਕਹਿੰਦਾ ਸੀ ਜੀਂਦੇ ਆ ਅਸੀਂ ਮਰੇ ਨਹੀਂਗੇ ਸੁੱਖਾ ਸਿੰਘ ਮਹਤਾਬ ਸਿੰਘ ਜਿਨ੍ਹਾਂ ਨੇ ਮੱッセ ਰੰਗੜ ਦਾ ਸਿਰ ਵੱਡਿਆ ਸੀਗਾ ਇਹ ਗੱਲਾਂ ਪਤਾ ਨੇ ਮਨੀਸ਼ ਤੈਨੂੰ ਸਸੋਟਿਆ ਕੇਜਰੀਵਾਲ ਸਾਹਿਬ ਤੁਹਾਨੂੰ ਪਤਾ ਹੈ ਸਾਰਾ ਇਹ ਇਤਿਹਾਸ ਕੌਣ ਹੈ ਤੁਸੀਂ ਇੱਥੇ ਆਣ ਕੇ ਸਾਾਨੂੰ ਸਾਡੀ ਇਲੈਕਸ਼ਨ ਜਿੱਤਣ ਵਾਸਤੇ ਤੁਸੀਂ ਕਹਿੰਦੇ ਆ ਕਿ ਸਿਬ ਸਭ ਕੁਝ ਇਸਤੇਮਾਲ ਕਰਾਂਗੇ ਇਹਦਾ ਮਤਲਬ ਤੁਸੀਂ ਇਲੈਕਸ਼ਨ ਜਮਹੂਰੀਅਤ ਵਿੱਚ ਤੁਹਾਡਾ ਕੋਈ ਵਿਸ਼ਵਾਸ ਨਹੀਂਗਾ ਤੁਸੀਂ ਇਲੈਕਸ਼ਨਾਂ ਲੁੱਟਣਾ ਚਾਹੁੰਦੇ ਹੋ ਔਰ ਤੁਹਾਡੇ ਨਾਲ ਉਹ ਬੁਰੀ ਕੀਤੀ ਦਿੱਲੀ ਵਾਲਿਆਂ ਨੇ ਤੁਹਾਡੇ ਆਪਣੇ ਹਲਕਿਆਂ 'ਚ ਤੁਹਾਨੂੰ ਹਰਾ ਕੇ ਕਰਤਾ ਇੱਥੇ ਸਾਡੇ ਸਿਰ ਤੇ ਆ ਰਾਜ ਕਰ ਰਹੇ ਤੁਸੀਂ ਸਾਡੇ ਸਰਕਾਰੀ ਕੋਠਿਆਂ ਦੇ ਵਿੱਚ ਤੁਸੀਂ ਰਹਿائش ਕਰ ਰਹੇ ਹੋ ਸਾਡੇ ਹੈਲੀਕਾਪਟਰ ਤੇ ਜਹਾਜ਼ਾਂ ਦਾ ਮਿਸਯੂਜ਼ ਕਰ ਰਹੇ ਹੋ ਔਰ ਇੱਕ ਲੰਬੀ ਲੜੀਏ ਕੇ ਦਾਸਤਾਨ ਦੀ ਜ਼ਿਆਦਤੀ ਦੀ ਜਿਹੜਾ ਅ ਦੰਡ ਜਿਹੜੀ ਲੋਕਾਂ ਨੂੰ ਤੁਸੀਂ ਸਜ਼ਾ ਦਿੱਤੀ ਆ ਸਿਰਫ ਪੁਲਿਸ ਦਾ ਦੁਰਪਯੋਗ ਕਰਕੇ ਮੈਂ ਪਹਿਲਾਂ ਵੀ ਬਹੁਤ ਵਾਰ ਕਿਹਾ ਤੇ ਹੁਣ ਫਿਰ ਦੁਬਾਰਾ ਕਹਿ ਦਿੰਦਾ ਸਮਾ ਬਹੁਤ ਬਲਵਾਨ ਹੈ ਸਮਾ ਜਦਨ ਪਰਵਰਤਨ ਹੋਇਆ ਤੁਹਾਨੂੰ ਇਹ ਸਾਰੀਆਂ ਖੋਸ਼ੀਆਂ ਹਰਕਤਾਂ ਦਾ ਹੰਕਾਰ ਦਾ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਪਵੇਗਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਦੇਖੋ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ 92 ਬੰਦੂਆਂ ਮਜਦੂਰਾਂ ਨੂੰ ਛੱਡ ਦਿਓ ਇੱਕ ਗੈਰਤਮੰਦ ਸੀਗਾ ਖੜਾ ਉਮਰਬਿਜੇ ਪ੍ਰਤਾਪ ਸਿੰਘ ਉਹਨਾਂ ਨੇ ਇਹਨਾਂ ਨੂੰ ਉਹਨੂੰ ਕੱਢਤਾ ਪਾਰਟੀ ਚੋਂ ਉਹ 92 ਨੂੰ ਛੱਡ ਦਿਓ ਮੇਰੇ ਵੀਰੋ ਆਮ ਆਦਮੀ ਪਾਰਟੀ ਦੇ ਵੋਲੰਟੀਅਰਜ਼ ਖੜ ਜੋ ਹਲੇ ਵੀ ਪੰਜਾਬ ਨੂੰ ਬਚਾ ਲੋ ਹਲੇ ਵੀ ਆਪਣੇ ਕੋਲ ਸਮਾਂ ਵਾ ਅਗਰ ਤੁਸੀਂ ਇਹਨਾਂ ਨੂੰ ਇਦਾਂ ਹੌਸਲਾ ਅਪਜਾਈ ਕਰਦੇਗੇ ਇਹ ਆਪਾਂ ਨੂੰ ਹੋਰ ਦਰੜਣਗੇ ਇਹ ਹੋਰ ਆਪਾਂ ਨੂੰ ਕੁਚਲਣਗੇ ਸਾਡੇ ਇਤਿਹਾਸ ਦੇ ਉੱਤੇ ਹਮਲਾ ਕਰਨਗੇ ਸਾਡੀ ਖੂਨਦ ਤੇ ਹਮਲਾ ਕਰਨਗੇ ਮੇਰੇ ਵੀਰੋ ਔਰ ਲੈਂਡ ਪੂਲਿੰਗ ਪਾਲਿਸੀ ਤੁਸੀਂ ਸਾਰੇ ਵਧਾਈ ਦੇ ਪਾਤਰੋਂ ਪੰਜਾਬ ਦੇ ਲੋਕ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਆਗੂਆਂ ਨੇ ਵਿਰੋਧ ਕੀਤਾ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਦਾ ਅਦਾ ਕਰਦਾ ਬਹੁਤ ਸਾਰਿਆਂ ਨੇ ਅਸਤੀਫਾ ਦਿੱਤਾ ਤੁਸੀਂ ਆਪਾਂ ਆਪਣੀ ਜ਼ਮੀਨ ਬਚਾਈ ਹੈ 65000 ਏਕੜ ਕੋਈ ਛੋਟੀ ਮੋਟੀ ਨਹੀਂ ਸੀ ਪਰ ਉਹ ਤੁਹਾਨੂੰ ਦੱਸਿਆ ਕਿ ਕਿਵੇਂ 4 ਲੱਖ ਤੋਂ ਜ਼ਿਆਦਾ 4 ਲੱਖ ਕਰੋੜ ਤੋਂ ਜ਼ਿਆਦਾ ਜ਼ਮੀਨ ਸੀ ਕੱਲੇ ਮੋਹੱਲੇ ਦੇ ਲੁਧਿਆਣੇ ਦੇ ਉਹ ਤੁਸੀਂ ਸਾਰੇ ਵਧਾਈ ਦੇ ਪਾਤਰ ਪਰ ਇਹ ਹਟ ਨਹੀਂ ਰਹੇ ਇਹਨਾਂ ਦਾ ਹੰਕਾਰ ਸਿਰ ਚੜ੍ਹ ਕੇ ਅਸਮਾਨ ਚੜ੍ਹ ਕੇ ਬੋਲ ਰਿਹਾ ਵਾ ਸਿਰਫ ਇਸ ਕਰਕੇ ਕਿ ਉਹ ਸਰਕਾਰੀ ਤੰਤਰ ਨਾਲ 4 10 15 ਪੁਲਿਸ ਵਾਲੇ ਪਿੱਛੇ ਖੜੇ ਹੁੰਦੇ ਨੇ ਤੇ ਇਹ ਆਪਾਂ ਨੂੰ ਡਰਾਉਂਦੇ ਧਮਕਾਉਂਦੇ ਨੇ ਇਹ ਜਿਹੜਾ ਉਹਨੇ ਮਨੀਸ਼ ਸੋਡਿਆ ਨੇ ਬਿਆਨ ਦਿੱਤਾ ਸੀ ਨਾ ਇਹਦੀ ਇਲੈਕਸ਼ਨ ਕਮਿਸ਼ਨ ਨੂੰ ਕੌਗਨੀਡੈਂਸ ਲੈਣੀ ਚਾਹੀਦੀ ਤੁਰੰਤ ਕਿਉਂਕਿ ਅਗਰ ਇਦਾਂ ਦੇ ਬੰਦਿਆਂ ਦੇ ਕੋਲ ਸੱਤਾ ਰਹੀ ਤੇ ਸਰਕਾਰੀ ਅਮਲਾ ਰਿਆ ਇਹ ਤਾਂ ਕਦੀ ਵੀ ਫੇਅਰ ਫਰੀ ਐਂਡ ਫੇਅਰ ਇਲੈਕਸ਼ਨ ਪੰਜਾਬ ਦੇ ਵਿੱਚ ਹੋਣੀ ਨਹੀਂ ਦੇਣਗੇ ਔਰ ਇਹ ਦੁਬਾਰਾ ਫੇਰ ਪੰਜਾਬ ਨੂੰ ਬਾਈ ਖੁਕ ਔਰ ਬਾਈ ਕਰੁਕ ਮਤਲਬ ਕਿ ਉਹ ਇਹ ਜਿਹੜੀ ਨੀਤੀ ਹੈ ਨਾ ਸਾਮ ਦਾਮ ਢੰਗ ਵੇਦ ਇਹ ਸਾਡੇ ਅਰਥ ਸ਼ਾਸਤਰਾ ਵਿੱਚ ਚਰਕਿਆ ਦੀ ਨੀਤੀ ਮੰਨੀ ਗਈ ਹੈ ਕੁਟੱਲਿਆ ਦੀ ਨੀਤੀ ਮੰਨੀ ਗਈ ਹੈ ਸ਼ਰਾਰਤੀ ਨੀਤੀ ਚਲਾਕੀ ਵਾਲੀ ਨੀਤੀ ਜਿਹਦੇ ਕਹਿੰਦੇ ਜੀ ਤੁਸੀਂ ਜੋ ਮਰਜ਼ੀ ਕਰੋ ਲੇਕਿਨ ਆਪਣੇ ਦੁਸ਼ਮਣ ਨੂੰ ਜਾਂ ਆਪਣੇ ਵਿਰੋਧੀ ਨੂੰ ਤੁਸੀਂ ਇਸ ਤਰ੍ਹਾਂ ਟੋਣਾ ਵਾ ਸਾਮ ਦਾਮ ਡੰਡ ਭੇਦ ਕੁਐਸਚਨ ਆਨਸਰ ਲੜਾਈ ਝਗੜਾ ਪਰ ਮੈਂ ਇਹ ਪੂਰਨ ਯਕੀਨ ਨਾਲ ਕਹਿੰਦਾ ਮਰ ਤਾਂ ਸਕਦੇ ਨੇ ਪੰਜਾਬੀ ਸਿਰ ਤਾਂ ਕਟਾ ਸਕਦੇ ਨੇ ਔਰ ਆ ਜਿਹੜਾ ਵਿਚਾਰਾ ਦਿਲਵਾਰ ਵਾਂਗੂ ਲੱਤਾਂ ਬਾਵਾ ਤਾਂ ਤੜਵਾ ਸਕਦੇ ਨੇ ਲੇਕਿਨ ਤੁਹਾਨੂੰ ਮੁੜ ਕੇ ਸੱਤਾ 'ਚ ਇਸ ਤਰ੍ਹਾਂ ਨਹੀਂ ਆਉਣ ਦੇਣਗੇ ਜਿਵੇਂ ਤੁਸੀਂ ਆਉਣਾ ਚਾਹੁੰਦੇ ਆਂ ਹਾਂ ਫ੍ਰੀ ਇਲੈਕਸ਼ਨ ਲੜੋ ਫੇਅਰ ਤਰੀਕੇ ਨਾਲ ਲੜੋ ਆਪਣੀਆਂ ਜੋ ਤੁਸੀਂ ਵਾਅਦੇ ਕੀਤੇ ਸੀ ਲੋਕਾਂ ਨਾਲ ਪਿਛਲੇ 5 ਸਾਲਾਂ ਤ ਤੁਹਾਡੇ ਕੋ ਸਮਾਂ ਸੀਗਾ ਤੁਸੀਂ ਪੂਰੇ ਨਹੀਂ ਕਰ ਸਕੇ ਕਿੱਥੇ ਗਿਆ ਤੁਹਾਡਾ ਲੋਕਪਾਲ ਕਿੱਥੇ ਆ ਕਿੱਥੇ ਗਿਆ ਤੁਹਾਡਾ ਸਵਰਾਜ ਦੀ ਪਾਲਿਸੀ ਯਾਰੋ ਕਿੱਥੋਂ ਤੁਸੀਂ ਉੱਠੇ ਅੰਨਾ ਹਜ਼ਾਰੇ ਦੇ ਅੰਦੋਲਨ 'ਚੋਂ ਕਿੱਥੇ ਖੜ ਗਏ ਆ ਜਾਣ ਕੇ ਇਸੇ ਕਰਕੇ ਤੁਹਾਨੂੰ ਦਿੱਲੀ ਦੇ ਲੋਕਾਂ ਨੇ ਨਕਾਰਿਆ ਤੁਹਾਡੀਆਂ ਆਪਣੀਆਂ ਸੀਟਾਂ ਹਰਾਤੀਆਂ ਔਰ ਪੰਜਾਬ ਦੇ ਉਹ ਭੈਣਾਂ ਨੂੰ ਮੈਨੂੰ ਬੜਾ ਦੁੱਖ ਹੋਇਆ ਜਿਹੜੀ ਐਮਐਲਏ ਬਣੀ ਮੋਗੇ ਦੀ ਉਹ ਇਸਤਰੀ ਇਹਨਾਂ ਦੀ ਇਸਤਰੀ ਵਿੰਗ ਦੀ ਜਿਹੜੀ ਪ੍ਰਧਾਨ ਬਣੀ ਤੁਹਾਡਾ ਫਰਜ਼ ਸੀਗਾ ਅੱਜ ਵੀ ਤੁਹਾਡਾ ਫਰਜ਼ ਹੈ ਕਿ ਤੁਸੀਂ ਪਬਲਿਕ ਡੋਮੇਨ ਚਾਣ ਕੇ ਲੋਕਾਂ ਨੂੰ ਕਹੋ ਕਿ ਮਨੀਸ਼ ਸੋਢੀਆ ਨੂੰ ਮਾਫੀ ਮੰਗਣੀ ਚਾਹੀਦੀ ਆ ਪੰਜਾਬ ਦੇ ਇਤਿਹਾਸ ਉੱਤੇ ਹਮਲਾ ਨਹੀਂ ਕਰਨਾ ਚਾਹੀਦਾ ਮਾਈ ਭਾਗੋ ਜੀ ਤੇ ਹਮਲਾ ਨਹੀਂ ਕਰਨਾ ਚਾਹੀਦਾ ਮਾਈ ਭਾਗੋ ਨੂੰ ਸਾਮਦਾਮ ਡੰਡ ਭੇਦ ਦੀ ਨੀਤੀ ਨਾਲ ਪੰਜਾਬ 'ਚੋਂ ਔਰਤਾਂ ਨੂੰ ਨਹੀਂ ਚਲਾਉਣਾ ਚਾਹੀਦਾ ਇਹ ਬਹੁਤ ਇੰਪੋਰਟੈਂਟ ਇਸ਼ੂ ਆ ਇਸ ਕਰਕੇ ਮੈਂ ਤੁਹਾਡੇ ਦਰਮਿਆਨ ਮੈਂ ਆਪਣੇ ਲੈਵਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਕੰਪਲੇਨਟ ਲਿਖ ਕੇ ਭੇਜੂਗਾ ਜਲਦ ਅਸੀਂ ਵੈਸੇ ਇਲੈਕਸ਼ਨ ਕਮਿਸ਼ਨ ਦੇ ਸਾਨੂੰ ਲੋੜ ਨਹੀਂ ਜਸੀਂ ਇਹਨੂੰ ਡੱਟ ਕੇ ਸਾਹਮਣੇ ਖੜ ਕੇ ਲੜਾਈ ਲੜਾਂਗੇ ਪਰੰਤੂ ਫਿਰ ਵੀ ਇੱਕ ਟੈਕਨੀਕਲ ਤੌਰ ਤੇ ਅਸੀਂ ਕੰਪਲੇਨਟ ਭੇਜ ਕੇ ਉੱਥੇ ਕਰਾਂਗੇ ਕਿ ਇਸ ਤਰ੍ਹਾਂ ਦੇ ਆਦਮੀ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ ਇਲੈਕਸ਼ਨ ਜਿੱਦਨ ਮਾਡਲ ਕੋਡ ਆਫ ਕੰਡਕਟ ਲਾਗੂ ਹੋ ਜਾਏ ਹੀ ਸ਼ੁੱਡ ਬੀ ਸੈਂਟ ਆਊਟ ਆਫ ਪੰਜਾਬ ਬਲਕੇ ਹੁਣੇ ਹੀ ਤੇ ਭਗਵੰਤ ਨੂੰ ਮੈਂ ਕਹਿਣਾ ਚਾਹਣਾ ਤੇ ਅਮਨ ਅਰੋੜਾ ਨੂੰ ਯਾਰੋ ਤੁਸੀਂ ਤਾਂ ਪੰਜਾਬ ਦੇ ਲੋਕ ਹੀ ਹੋ ਨਾ ਤੁਹਾਨੂੰ ਤਾਂ ਇਤਿਹਾਸ ਦਾ ਪਤਾ ਹੈ ਨਾ ਸਾਰੀ ਗੱਲ ਦਾ ਤੂੰ ਤਾਂ ਭਗਵੰਤ ਤਾਂ ਕਹਿਣਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਵਿਧਾਨ ਸਭਾ ਦੇ ਵਿੱਚ ਛੋਟੀ ਛੋਟੀ ਲਿਖਾਈ ਪੜਾਈ ਸਕੋਣਾ ਇਹ ਤਾਂ ਬਹੁਤ ਵੱਡਾ ਹਮਲਾ ਸਾਡੀ ਮਾਨਸਿਕਤਾ ਤੇ ਸਾਡੀ ਆਈਡੈਂਟੀਟੀ ਤੇ ਸਾਡੀ ਐਗਜ਼ਿਸਟੈਂਸ ਤੇ ਸਾਡੀ ਹੋਣ ਤੇ ਸਾਡੇ ਧਰਮ ਤੇ ਸਾਡੇ ਸਭਿਆਚਾਰ ਤੇ ਤੇ ਤੁਸੀਂ ਚੁੱਪ ਜੇ ਰਹੋ ਤੇ ਫਿਰ ਮੈਂ ਕਹੂੰਗਾ ਕਿ ਲੱਖ ਦੀ ਲੰਤ ਆ ਹੋਰ ਇਹ ਤੋਂ ਜ਼ਿਆਦਾ ਮੈਂ ਕੁਝ ਨਹੀਂ ਕਹਿ ਸਕਦਾ ਮੈਂ ਆਸ ਕਰਦਾ ਕਿ ਸਾਰੇ ਪੰਜਾਬੀ ਇਸ ਗੱਲ ਤੇ ਇੱਕ ਮੂੰਹ ਠੋਕੇ ਇਹਨਾਂ ਦਾ ਵਿਰੋਧ ਕਰਨਗੇ ਔਰ ਮੈਂ ਆਮ ਆਦਮੀ ਪਾਰਟੀ ਕੋਗੇ ਆਮ ਆਦਮੀ ਪਾਰਟੀ ਦੇ ਜਿਹੜੇ ਮੇਰੇ ਨਾਲ ਵੀ ਬਹੁਤ ਸਾਰੇ ਵੋਲੰਟੀਅਰ ਜੁੜੇ ਸੀਗੇ ਮੈਂ ਉਹਨਾਂ ਨੂੰ ਕਹੂੰਗਾ ਕਿ ਇਹ ਤੁਹਾਡਾ ਵੀ ਇਮਤਿਹਾਨ ਦੀ ਕੜੀ ਆ ਕਿ ਕੀ ਅਸੀਂ ਹੁਣ ਦਿੱਲੀ ਦੇ ਜਿਹੜੇ ਇਦਾਂ ਦੇ ਪਿੱਠੂ ਨੇ ਉਹਦੇ ਕੇਜਰੀਵਾਲ ਦੇ ਜਿਹੜੇ ਭੇਜੇ ਹੋਏ ਨੇ ਜਿਹੜੇ ਲਤਾੜੇ ਮਾਰੇ ਖਾਰੇ ਪੰਜਾਬ ਨੂੰ ਉੱਚਾ ਨੋਣ ਗਿਆਣ ਕੇ ਉਹ ਸਿਖਾਉਣਗੇ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਅਸੀਂ ਰਾਜ ਕਰਨਾ ਵਾ ਇਹ ਅੱਜ ਦੀਆਂ ਮੇਰੀਆਂ ਬੇਨਤੀਆਂ ਸੀ ਅਗਰ ਠੀਕ ਲੱਗੀਆਂ ਤਾਂ ਕਿਰਪਾ ਕਰਕੇ ਮੈਕਸਿਮਮ ਸ਼ੇਅਰ ਕਰਨਾ ਤੇ ਜਿਹੜੇ ਉਹ ਕੀ ਕਹਿੰਦੇ ਅੰਨੇ ਭਗਤ ਨੇ ਭੇਡਾਂ ਜੀਆਂ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਮੇਰੇ ਪੇਜ ਤੋਂ ਦੂਰ ਰਿਹਾ ਕਰੋ ਕਿਉਂਕਿ ਤੁਹਾਡੇ ਵਾਸਤੇ ਦੀ ਗੱਲ ਨਹੀਂ ਗੀ ਤੁਹਾਡੇ ਵਾਸਤੇ ਸੱਚ ਸੁਣਨਾ ਸੁਖਾਲਾ ਨਹੀਂਗਾ ਸੱਚ ਬਹੁਤ ਔਖਾ ਹੁੰਦਾ ਸੁਣਨਾ ਉਹਨੂੰ ਸਹਿਣ ਕਰਨਾ ਉਹਨੂੰ ਹਜਮ ਕਰਨਾ ਬਹੁਤ ਔਖਾ ਵਾ ਉਹ ਤੁਸੀਂ ਆਪਣੇ ਪੇਜਾਂ ਦੇ ਜਿੱਥੇ ਤੁਹਾਨੂੰ ਹੋਰ ਚਾਪਲੂਸੀ ਕਰਨ ਵਾਸਤੇ ਰੱਖਿਆ ਉੱਥੇ ਤੁਸੀਂ ਕਰੋ ਔਰ ਸਾਰਾ ਪੰਜਾਬ ਗੈਰ ਪੰਜਾਬੀਆਂ ਦੇ ਹੱਥਾਂ ਵਿੱਚ ਦਿੱਤਾ ਆਪਾਂ ਸਾਰੇ ਪੰਜਾਬ ਨੂੰ ਉਹ ਚਲਾ ਰਹੇ ਨੇ ਭਗਵੰਤ ਮਾਨ ਹੁਣੀ ਐਵੇਂ ਕਟਪੁਤਲੀ ਨੇ ਇੱਕ ਹੱਥ ਠੋਕਾ ਬਣ ਕੇ ਉਹਨਾਂ ਦੇ ਰਹਿ ਗਏ ਨੇ ਇੱਕ ਸਿਰਫ ਉਹਨੂੰ ਮਾੜਾ ਮੋਟਾ ਸਰਕਾਰੀ ਘਰ ਤੇ ਗੱਡੀਆਂ ਮੋਟਰਾਂ ਦੇ ਕੇ ਉਹਨੂੰ ਰੱਖਿਆ ਇਹਨਾਂ ਨੇ ਤੁਹਾਡੇ ਦਰਮਿਆਨ ਚੁਟਕਲੇ ਸੁਣਾਉਣ ਵਾਸਤੇ ਰੱਖਿਆ ਇਸ ਤੋਂ ਵੱਧ ਸਾਡੇ ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਰੋਲ ਨਹੀਂ ਕਰ। ਤੋਂ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।